ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਅੱਜ ਆਪਣੇ ਨਵੇਂ ਵਲੌਗ ਦੇ ਵਿੱਚ। ਤੇ ਅੱਜ ਹੈਗੀ ਆ 16 ਮਾਰਚ ਤੇ ਅੱਜ ਲੱਗਿਆ ਆਪਾਂ ਆਪਣੇ ਭਰਤ ਪਾਉਣ। ਮੇਨ ਕੰਮ ਭਰਤ ਦਾ ਅੱਜ ਸ਼ੁਰੂ ਹੋਇਆਗਾ, ਕਿਉਂਕਿ ਕੱਲ੍ਹ ਤਾਂ ਆਪਾਂ ਇੱਕ ਟਰਾਲੀ ਪਾਈ ਸੀ ਤੇ ਪਰਸੋਂ ਦੋ ਟਰਾਲੀਆਂ ਪਾਈਆਂ ਸੀਗੀਆਂ। ਤੇ ਉਹ ਆਪਾਂ ਊਂ ਸੱਟੇ ਵਾਲੀਆਂ ਸੀ ਕਿਰਾਏ ਤੇ, ਕਿਉਂਕਿ ਜਿਹੜੇ ਖੱਡੇ ਤੋਂ ਆਪਾਂ ਮਿੱਟੀ ਚੱਕਣੀ ਸੀ ਉਹ ਖੱਡਾ ਬੰਦ ਸੀ, ਉਹ ਆਪ ਅਨੰਦਪੁਰ ਸਾਹਿਬ ਗਏ ਹੋਏ ਸੀਗੇ ਤੇ ਰਾਤ ਉਹ ਆ ਗਏ ਤੇ ਅੱਜ ਉਹਨਾਂ ਦਾ ਖੱਡਾ ਚੱਲ ਪਿਆ। ਤੇ ਅੱਜ ਆਪਾਂ ਆਪ ਭਰਾ ਕੇ ਲਿਆਵਾਂਗੇ ਆਪਣੀਆਂ ਟਰਾਲੀਆਂ ਉੱਥੋਂ। ਤੇ ਬਾਕੀ ਜਿਹੜੇ ਆਪਣੇ ਨਾਲ ਦੇ ਸੱਤੇ ਵਰਗੇ ਨੇ ਸਾਰੇ, ਸੀਤੇ ਵਰਗੇ, ਉਹ ਰੇਹੜੀਆਂ ਭਰ ਭਰ ਅੰਦਰ ਸੁੱਟਣਗੇ ਅੱਜ ਟਰਾਲੀਆਂ। ਤੇ ਟਰਾਲੀ ਆਪਾਂ ਪਾ ਲਿਆਂਦੀ। ਤੇ ਖੱਡਾ ਗਾ ਜਿਹੜਾ ਮੇਰੇ ਨਾਨਕਿਆਂ ਤੋਂ ਤਿੰਨ ਪਿੰਡ ਛੱਡ ਕੇ ਹੈਗਾ, ਕਿਉਂਕਿ ਇੱਧਰ ਮਿੱਟੀ ਦੀ ਪ੍ਰੋਬਲਮ ਬਹੁਤ ਜ਼ਿਆਦਾ ਹੈਗੀ ਤੇ ਖੱਡੇ ਵਗੈਰਾ ਹੈ ਨਹੀਂ ਕਿਤੇ। ਮਿੱਟੀ ਦੀ ਟਰਾਲੀ ਆ ਜਿਹੜੀ 1000 ਰੁਪਏ ਦੀ ਇੱਕ ਟਰਾਲੀ ਮਿਲਦੀ ਹੈ ਜੇ ਆਪਾਂ ਆਪਦੇ ਟਰੈਕਟਰ ਨਾਲ ਭਰਨੀ ਆ। ਤੇ ਜੇ ਆਪਾਂ ਉਹਨਾਂ ਦੇ ਟਰੈਕਟਰ ਤੇ ਸੁੱਟਿਆਉਣੀ ਹੈਗੀ ਤਾਂ ਜਿਹੜੀ ਗਾਰੇ ਵਾਲੀ ਮਿੱਟੀ ਆ ਉਹ ਹੈਗੀ ਆ 2500 ਰੁਪਏ ਦੀ, ਤੇ ਜਿਹੜੀ ਦੂਜੀ ਆ ਭਰਤ ਵਾਲੀ ਉਹ 2000 ਦੀ ਇੱਕ ਟਰਾਲੀ। ਇੱਧਰ ਮਿੱਟੀ ਦਾ ਥੋੜ੍ਹਾ ਰੇਟ ਹਾਈ ਹੈਗਾ ਤੇ ਉਧਰ ਆਪਣੇ ਏਰੀਏ ਦੇ ਵਿੱਚ ਤਾਂ ਭਰਤ ਵਾਲੀ ਤਾਂ ਫ੍ਰੀ ਭਰੀ ਜਾਂਦੇ ਨੇ ਵੀ ਬਸ ਸਾਡੇ ਟਿੱਬੇ ਚੱਕੇ ਜਾਣ, ਵੀ ਲੈ ਜਾਓ ਜਿਹਨੇ ਲੈ ਕੇ ਜਾਣੀ ਆ, ਭਰ ਵੀ ਫ੍ਰੀ ਦਿੰਦੇ ਨੇ ਉਹ। ਤੇ ਗਾਰੇ ਵਾਲੀ ਦੀ ਬਸ 200-250 ਦੀ ਟਰਾਲੀ ਮਿਲ ਜਾਂਦੀ ਆ, ਇਹ ਤੋਂ ਜ਼ਿਆਦਾ ਰੇਟ ਨਹੀਂ ਹੈਗਾ ਆਪਣੇ ਇਹ ਏਰੀਏ ਦੇ ਵਿੱਚ। ਮਿੱਟੀ ਦਾ ਥੋੜ੍ਹਾ ਜ਼ਿਆਦਾ ਫਰਕ ਹੈਗਾ। ਤੇ ਹੁਣ ਆਪਾਂ ਪਹਿਲਾਂ ਜਾਵਾਂਗੇ ਫਲੌਂਡ, ਛੋਟੀ ਫਲੌਂਡ, ਫਿਰ ਵੱਡੀ ਫਲੌਂਡ, ਫਿਰ ਵੱਡੀ ਫਲੌਂਡ ਤੋਂ ਚੁੱਪਕੇ ਪਿੰਡ ਹੈਗਾ, ਚੁੱਪਕੇ ਪਿੰਡ ਦੇ ਵਿੱਚ ਖੱਡਾ ਲੱਗਿਆ ਹੋਇਆ ਹੈਗਾ। ਤੇ ਉੱਥੋਂ ਖੱਡੇ ਤੋਂ ਰੰਦਾ ਮਸ਼ੀਨ ਚੱਲਦੀ ਆ, ਉਹ ਰੰਦਾ ਮਸ਼ੀਨ ਨਾਲ ਭਰਦੇ ਨੇਗੇ, ਤੇ ਉਹ ਜਿਹੜਾ ਚਰਖਾ ਜਿਹਾ ਹੁੰਦਾ ਗਾ ਉਹਦੇ ਨਾਲ, ਤੇ ਭਰਾ ਕੇ ਫਿਰ ਲਿਆਵਾਂਗੇ। ਵਾਟ ਕਾਫੀ ਹੈਗੀ, 1.5 ਘੰਟੇ ਦੇ ਵਿੱਚ ਇੱਕ ਗੇੜਾ ਲੱਗਦਾ ਉੱਥੋਂ। ਦਿਨ ਦੇ ਵਿੱਚ ਥੋੜ੍ਹੇ ਗੇੜੇ ਲੱਗਣਗੇ ਮੈਨੂੰ ਐਂ ਲੱਗਦਾ ਹੈਗਾ। ਹੁਣ ਚੱਲਦੇ ਆ ਫਲੌਂਡ ਨੂੰ। ਬਾਕੀ ਰਸਤਾ ਵੀ ਕੋਈ ਬਾਹਲਾ ਚੰਗਾ ਨਹੀਂ ਹੈਗਾ ਤੇ ਐ ਸੜਕ ਖਰਾਬ ਹੀ ਆ, ਸਾਰੀ ਟੁੱਟੀ ਹੋਈ ਹੈਗੀ ਤੇ ਆ ਫਲੌਂਡ ਤੱਕ ਟੁੱਟੀ ਹੋਈ ਆ, ਉਸ ਤੋਂ ਬਾਅਦ ਥੋੜ੍ਹੀ ਜਿਹੀ ਸਾਫ਼ ਆ ਜਾਂਦੀ ਹੈਗੀ। ਆ ਇੱਧਰ ਦਾ ਜਮੀ ਬਸ ਤੀਸਰੇ ਗੇਅਰ 'ਚ ਹੀ ਜਾਂਦਾ ਟਰੈਕਟਰ, ਟਾਪ ਲੈਤਾ ਨਹੀਂ ਹੈਗਾ ਹਾਲੇ ਤੱਕ ਇਹਨੇ ਤੇ ਬੁੜਕਦਾ ਬਾਹਲਾ ਟਾਪ ਦੇ ਵਿੱਚ। ਤੇ ਇੱਧਰ ਬਾਈ ਆਲੂ ਪੱਟ ਕੇ ਮੱਕੀ ਬੀਜ ਕੇ ਸਪਰੇਅ ਕਰੀ ਜਾਂਦਾ ਹੈਗਾ। ਇਹ ਆ ਗਿਆ ਫਲੌਂਡ, ਛੋਟੀ ਫਲੌਂਡ, ਨਹੀਂ ਫਲੌਂਡ ਕਲਾਂ, ਨਹੀਂ ਹਾਂ ਇਹ ਛੋਟੀ ਫਲੌਂਡ ਹੈ ਇਹ। ਫਲੌਂਡ ਕਲਾਂ ਇੱਥੋਂ 1 ਕਿਲੋਮੀਟਰ ਅੱਗੇ। ਨਾਲ ਨਾਲ ਹੀ ਨੇ, ਜਿਵੇਂ ਆਪਣੇ ਮੌਜੋ ਤੇ ਮੱਤੀ ਨੇਗੇ, ਵਿਚਾਲੇ ਸੂਏ ਦਾ ਫਰਕ ਜਿਹਾ ਗਾ। ਬਸ ਇਹਨਾਂ ਦੇ ਹੀ ਵਿਚਾਲੇ ਇੱਕ ਸੜਕ ਜੀ ਦਾ ਫਰਕ ਹੈਗਾ। ਇਹ ਛੋਟੀ ਫਲੌਂਡ ਆ ਗਈ, ਅੱਗੇ ਵੱਡੀ ਫਲੌਂਡ ਆ ਤੇ ਉਸ ਤੋਂ ਬਾਅਦ ਚੁਪਕਾ। ਬਾਈ ਖੱਡੇ ਵਾਲਾ ਆ ਜਾਂਦਾ ਟਰੈਕਟਰ ਲਈ ਤੇ ਇਹ ਟਰੈਕਟਰ ਦੇ ਮਗਰ ਜਾ ਕੇ ਪਾਊ ਇਹ ਮਸ਼ੀਨ, ਉਹ ਜਿਹੜੀ ਰੰਦਾ ਮਸ਼ੀਨ ਹੁੰਦੀ ਆ। ਤੇ ਇਹ ਭਰੂ ਆਪਣੀਆਂ ਟਰਾਲੀਆਂ ਜਾ ਕੇ। ਲਓ ਜੀ, ਤੇ ਆਪਾਂ ਪਹੁੰਚ ਗਏ ਆਪਾਂ ਪਿੰਡ ਚੁਬਕੇ, ਤੇ ਇਹ ਆ ਗਿਆ ਪਿੰਡ ਚੁਬਕਾ, ਜਲ ਘਰ ਪਿੰਡ ਚੁਬਕਾ। ਤੇ ਇਹ ਆ ਗਿਆ ਇੱਥੋਂ ਦਾ ਗੁਰਦੁਆਰਾ ਸਾਹਿਬ। ਤੇ ਇਹਦੇ ਵਿੱਚ ਦੀ ਹੈਗਾ ਲੀਹਾ, ਆਪਾਂ ਜਿੱਥੇ ਖੇਤ ਜਾਣਾਗਾ ਖੱਡੇ ਤੇ, ਮਤਲਬ ਜਿੱਥੋਂ ਮਿੱਟੀ ਭਰਨੀ ਹੈਗੀ। ਤੇ ਗੇਟ ਬੰਦ ਖੜਾ ਹੈ ਯਾਰ। ਬਾਈ ਮੈਨੂੰ ਲੱਗਦਾ ਮਸ਼ੀਨ ਕਿਤੋਂ ਹੋਰ ਲੈਣ ਗਿਆਗਾ ਪਹਿਲਾਂ। ਉਹ ਆ ਗਿਆ ਬਾਈ, ਖੜਾ ਖੜਾ, ਹਾਂ, ਉਹ ਖੜਾ ਸਾਈਡ ਤੇ। ਉਹ ਖੜੀ ਆ ਟਰੈਕਟਰ ਬਾਈ ਦਾ, ਨਾਲੇ ਮਸ਼ੀਨ। ਮਾਰਦੇ ਬਾਈ ਨੂੰ ਆਵਾਜ਼। ਲਓ ਜੀ, ਤੇ ਪਹੁੰਚ ਗਈ ਮਸ਼ੀਨ, ਤੇ ਆਪਾਂ ਵੀ ਲਾਈਏ ਬੈਕ ਕਰਕੇ ਤੇ ਤੋਰ ਕੇ ਭਰਾਵਾਂ ਫਿਰ ਟਰਾਲੀ ਨਾਲ ਹੁੰਦੇ। ਲਓ ਜੀ, ਤੇ ਪਹਿਲੀ ਟਰਾਲੀ ਆਪਾਂ ਭਰਾ ਲਈ। ਉਰੋਂ ਹੌਲੀ ਕੱਢਣਾ ਪੈਂਦਾ, ਕਿਉਂਕਿ ਜੇ ਡੱਕਰ ਕੇ ਕੱਢਾਂਗੇ ਆ ਮਿੱਟੀ ਅੱਧੀ ਇੱਥੇ ਹੀ ਖਿੰਡ ਜੂ, ਖੱਡਾ ਦੂਰ ਹੈਗਾ, ਤਾਂ ਕਰਕੇ ਆਪਾਂ ਦੂਜੇ ਲੋਹ ਦੇ ਵਿੱਚ ਕੱਢ ਰਹੇ ਆ ਇਹਨੂੰ ਉਰੇ। ਤੇ ਸੜਕ ਤੇ ਫਿਰ ਜਿਹੜਾ ਮਰਜ਼ੀ ਗੇਅਰ ਲਾ ਲਈਏ, ਉੱਥੇ ਕੋਈ ਚੱਕਰ ਨਹੀਂ ਹੈਗਾ। ਕਿਉਂਕਿ ਜੇ ਇੱਥੋਂ ਡੱਕਰ ਕੇ ਕੱਢਾਂਗੇ ਤਾਂ ਅੱਧੀ ਇੱਥੇ ਹੀ ਖਿੰਡ ਜੂ, ਫਿਰ ਭਰਾਈ ਦਾ ਵੀ ਕੀ ਫਾਇਦਾ, ਕਿਉਂਕਿ ਭਰਾਈ ਦਾ ਵੀ 1000 ਰੁਪਏ ਲੈਤਾ ਹੈਗਾ। ਤੇ ਇੱਥੋਂ ਦੀ ਰਾਹ ਹੈਗਾ ਆਪਣਾ, ਇੱਥੋਂ ਗੁਰਦੁਆਰਾ ਸਾਹਿਬ, ਗੁਰਦੁਆਰਾ ਸਾਹਿਬ ਤੋਂ ਸੜਕ ਤੇ। ਲਓ ਜੀ, ਤੇ ਪਹਿਲਾ ਗੇੜਾ ਪਹੁੰਚ ਗਿਆ ਪਿੰਡ ਬਾਲੇ ਵਾਲਾ, ਮੇਰੇ ਨਾਨਕੇ ਪਿੰਡ 'ਚ ਅੱਜ ਦਾ। ਤੇ ਜਾ ਕੇ ਫਿਰ ਰੋਟੀ ਪਾਣੀ ਖਾ ਕੇ ਫਿਰ ਅਗਲਾ ਗੇੜਾ ਫੇਰ ਲਿਆਵਾਂਗੇ। 1.5 ਘੰਟੇ 'ਚ ਆਇਆ ਇੱਕ ਗੇੜਾ ਆਪਣਾ, ਡੇਢ ਤੋਂ ਵੀ ਵੱਧ ਲੱਗ ਗਿਆ। ਲਓ ਜੀ, ਤੇ ਦੋ ਟਰਾਲੀਆਂ ਆ ਗਈਆਂ ਆਪਣੀਆਂ, ਆਹ ਦੂਸਰੀ ਹੈਗੀ ਤੇ ਆਹ ਕਹੀ ਤਾਂ ਮੇਰੀ ਹੈ ਜੀ। ਤੇ ਐਂ ਰੇੜੀਆਂ ਨਾਲ ਸਿੱਟਾਂਗੇ ਅੰਦਰ, ਇੱਥੇ ਲਾ ਕੇ ਇਹਨੂੰ। ਉਹ ਕਹੀ ਲੈ ਯਾਰ, ਆਹ ਕਹੀ ਦੇ ਮੈਨੂੰ। ਲਿਆ, ਬਣਾ ਲਈ।
ਚਾਹ ਪੀਣ ਲੱਗ ਗਏ ਹੈਂ।
ਉਹ ਰਾਤ ਆਲੀ ਵੀਡੀਓ ਦਿਖਾਓ ਓਏ।
ਕਿਹੜੀ?
ਜਿਹੜੀ ਹੋਲੀ ਖੇਡੀ ਸੀ।
ਹੋਲੀ ਖੇਡੀ ਦਿਖਾਉਣ। ਜਿੱਤੇ ਪਈ ਜਾਂਦੀ ਆ ਭਰਤ ਤੇ ਦੁਪਹਿਰ ਦੀ ਚਾਹ ਚੂ ਪੀ ਕੇ ਹੋ ਗਏ ਫੇਰ ਕਾਇਮ। ਤੇ ਆਹ ਭਰਤਾ ਕਮਰਾ, ਆਹੀ ਚ ਬਸ ਅੱਧੀ ਟਰਾਲੀ, ਇੱਕ ਟਰਾਲੀ ਹੋਰ ਡਿੱਗੂ। ਇੱਧਰ ਭਰਤੀਆਂ, ਆਹ ਲੂਬੀ ਭਰਤੀ, ਰਸੋਈ ਭਰਤੀ, ਉਧਰ ਸਟੋਰ ਵੀ ਅੱਧਾ ਕੁ ਭਰਤਾ ਬਾਕੀ। ਇੱਧਰ ਪਈ ਆ ਸਟੋਰ ਦੀ, ਆ ਰਹਿ ਗਿਆ ਕੱਲਾ।
ਬਾਬਾ ਲੱਗਿਆ ਪਿਆ ਸਾਡਾ।
ਨਵਾਂ ਆਹ ਕੰਧਾਂ ਕੱਢਣਾ।
ਪਿੱਛੇ ਲਾ ਲਾ, ਉਹ ਪਿੱਛੇ ਲਾ।
ਡਲੇ ਕੋਈ ਨਾ, ਇੱਧਰੋਂ ਖਿੱਚ ਲਓ ਪੋਲਾ ਪੋਲਾ। ਮੇਰੀ ਵੀ ਰੇਹੜੀ ਆ ਗਈ, ਬਸ ਉਹ ਮੈਂ ਲਾਹੂੰ ਫਿਰ। ਤੁਹਾਡਾ ਕਰਾ।
ਉੱਥੇ ਮਾਰ ਦਿੱਤਾ। ਆਹ ਨਹੀਂ ਟੁੱਟ ਜਾਣੀ ਫਿਰ ਆਹ ਚੀਜ਼।
ਹੋਰ।
ਇੱਧਰ ਨਾ ਕਰ, ਐਂ ਚੱਲ, ਐਂ ਚੱਲ। ਚੱਲ, ਚੱਲ ਪਿਆ।
ਲਿਆਓ, ਲਿਆਓ।
ਚੱਲ ਜਾਣ ਦੇ। ਆ ਗਈ ਰੇਹੜੀ।
ਇਹ ਰੇਹੜੀ ਦਾ ਡਰਾਈਵਰ ਆ ਗਏ। ਦੇਖੀਂ ਡਾਲਾ ਨਾ ਤੋੜ ਲਓ ਰੇਹੜੀ ਦਾ, ਪਹਿਲਾਂ ਟਰਾਲੀ ਦਾ ਚੱਬਾ ਕਰਤਾ।
ਅੱਛਾ ਜੀ, ਕਰਤਾ।
ਉਹ ਪਹਿਲਾਂ ਦਾ ਹੋਇਆ ਜੀਰੀ ਵੇਲੇ ਦਾ।
ਲਾ ਦੋ ਬਈ।
ਲੈ ਲਾਹੀਏ। ਲਾ ਦੇ। ਲਾ ਦਾ। ਲੱਗੇ ਪਏ ਨੇ ਮੁੰਡੇ। ਤੇ ਹੁਣੀ ਸਾਰਿਆਂ 'ਚ ਪਈ ਵਾ, ਹੋ ਰਹਿ ਗਿਆ ਕੱਲਾ ਇੱਕ ਡਰਾਇੰਗ ਰੂਮ ਜਿਹਾ। ਚੱਕ ਲਿਆ ਕੰਮ, ਇੱਕ ਆਹ ਨੀਰੇ ਵਾਲਾ ਰਹਿ ਗਿਆ। ਅੱਧੀ ਟਰਾਲੀ ਪਊ ਬਾਕੀ ਦੇ ਚ ਮਲਬਾ ਮਾਰਿਆ ਸੀ ਕਿ ਆਹ ਸਾਰਾ। ਹਾਂ, ਭਰਤ ਨਿਬੜ ਜੂ ਬਸ, ਬਾਬੇ ਨੇ ਵੀ ਖਿੱਚ ਲਈਆਂ ਕੰਧਾਂ, ਕੱਲ੍ਹ ਨੂੰ ਪੈੜਾਂ ਤੇ ਹੋ ਜੂਗਾ। ਹੈਂ? ਪੈੜਾਂ ਤੇ ਵਗ ਜੂ ਕੱਲ੍ਹ ਨੂੰ ਇਹ।
ਬਾਬੇ ਦੀ ਬਣਾ ਲਈ। ਬਾਬਾ, ਦੱਸੋ ਜੀ ਕੀ ਵਿਚਾਰ ਹੈ ਆਹ ਮੁੰਡੇ ਦੀ?
ਬਾਬਾ ਤੇ ਮਾੜਾ ਦੋਨੇ ਇੱਕੋ ਜਿਹੇ ਕਰੇ ਪਏ ਨੇ ਉੱਥੇ। ਉਹ ਟੇਸ ਇੱਕ ਇੱਟ ਘੱਟ ਉਹੀ ਫੜਾਉਂਦਾ ਬਾਬੇ ਨੂੰ। ਹੁਣ ਥੋੜਾ ਲੱਗਣ ਜੇ ਲੱਗ ਗਿਆ ਨਾ ਸੱਤੇ, ਹੁਣ ਲੱਗਣ ਜੇ ਲੱਗ ਗਿਆ।
ਆਹੋ, ਹੁਣ ਜਗ੍ਹਾ ਦੇਖੋ ਜੀ ਸਾਡੀ ਕਦੇ। ਨਾਨਕਾ ਨਾ ਕਰ, ਹਾਂ, ਕੱਦੂ।
ਆ ਮੋਰੀ ਉਰੇ ਲੱਗੂ ਆਹ।
ਮੈਂ ਤਾਂ ਉਹੀ।
ਅੱਛਾ, ਕਮਾ ਇੱਥੇ ਹੁਣ। ਚੱਕ ਲਿਓ ਇੱਥੋਂ, ਕਦੋਂ ਆਈ ਮੋਗਾ ਲਾ ਦੇ ਬਾਬਾ।
ਮਾੜੇ ਨੂੰ ਵੀ ਲਾਉਣਾ ਹੱਥ ਨੇ ਭਰਤ ਦੇ।
6 ਵਜੇ ਤੱਕ ਆ ਮਿਸਤਰੀ, ਦੂਆ ਮਾੜਿਆ ਤੂੰ ਇੱਧਰ ਹੀ ਆ। ਦੋ ਟਰਾਲੀਆਂ ਤਾਂ ਡੇਗਣੀਆਂ ਨੇ।
ਇੱਧਰ ਲਾਉਣਾ ਮਾੜੇ ਨੂੰ ਫਿਰ।
ਹਾਂ, ਰੇਹੜੀ ਤੇ। ਉਹ ਬਾਅਦ ਚੱਕ ਕੇ ਇੱਧਰ ਟਪਾ ਦੀਂ ਅੱਗੇ ਕੇ।
ਦੱਸੋ ਕਿਵੇਂ? ਜਾ ਲੈ ਆ, ਤੈਨੂੰ ਅਗਲਾ ਫੜਾ ਦੇ ਯਾਰ।
ਫੜਾਇਆ ਉਹ।
ਹੋਰ ਫੜਾ ਦੇ।
ਜਾਈ।
ਹੈਂ? ਚਾਹ ਨਹੀਂ ਹੁੰਦੀ, ਜਾ ਫੜਾ ਕੇ ਆ ਬਾਈ।
ਚਾਹ ਤਾਂ ਧਰੀ ਹੋਈ ਹੂੰ।
ਬਸ ਫਿਰ ਬੰਦ ਕਰ ਦੋ।
ਹਾਂ।
ਹੈ ਕਹਿ ਕੇ ਤਾਂ ਆਏ ਨੇ ਉਧਰ, ਕਹਿੰਦੇ ਤਿੰਨ ਗਲਾਸ ਚਾਹ ਨੇ।
ਚੱਲ ਕੋਈ ਨਾ, ਫਿਰ ਫੜਾ ਦੇ ਕਰਾਂ, ਚੱਲ ਫੜਾਇਆ ਜੀ ਕੋਈ ਨਾ, ਫੜਾਇਆ।
ਕਿਰਾ ਪੁੱਛਿਆ ਬੱਬੂ ਯਾਰ ਮਾੜੂ ਤੈਨੂੰ ਉਹ ਬੰਦੇ।
ਮਾੜੂ ਨੂੰ ਪੁੱਛਿਆ, ਬੰਦੇ ਆਪਣੇ
ਹੂੰ।
ਐਂ ਤਾਂ ਫਿਰ।
ਐਂ ਲੱਗ ਜਾਂਦਾ ਗਾ। ਜ਼ੋਰ ਲਾ ਕੇ ਭਰਤ ਜਾ ਜਾ।
ਓਏ।
ਨਾ ਰੇੜੀ ਖਾਲੀ ਹੋਈ ਨਹੀਂ ਐ।
ਨਾ, ਦਬ ਗਏ ਇੰਜਨ ਛੋਟੇ ਨੇ।
ਐ ਕਰ, ਤੂੰ ਜਾ ਭਰਾਉਣ ਇੱਥੋਂ ਫਲਾਉਂਡ, ਛੋਟੀ ਫਲਾਉਂਡ, ਵੱਡੀ ਫਲਾਉਂਡ, ਚੁਪਕਾ ਚੁਪਕਿਆ ਖੱਡਾ ਜਾ ਭੱਜ।
ਦਵਾਇਆ ਖੜਾ ਯਾਰ।
ਸਮਝ ਗਿਆ ਕਿੱਥੇ ਆ? ਬਾ ਭੱਜ।